ਲਓ ਜੀ, ਇੱਥੇ ਆ ਗਏ ਜੀ ਆਪਾਂ ਰੌਜ਼ਾ ਸ਼ਰੀਫ਼। ਪੂਰਾ ਇੱਕ ਮੇਲੇ ਵਾਲਾ ਮਾਹੌਲ ਬਣਿਆ ਹੋਇਆ ਇੱਥੇ। ਆਹ ਪੂਰਾ ਚਾਰੇ ਪਾਸੇ ਰੌਣਕਾਂ ਲੱਗੀਆਂ ਆ। ਜਿਹੜੇ ਪਾਕਿਸਤਾਨੀ ਵਿੱਚੇ ਆਪਣੇ ਇੰਡੀਅਨ ਵੀ ਹੈਗੇ ਆ, ਮਿਕਸ ਹੈ ਇਹਦੇ ਵਿੱਚ। ਜਿਹੜੀ ਲੱਕੜੀ ਹੈ ਸਾਡੇ ਵਾਸਤੇ ਬਹੁਤ ਮਾੜੀ ਹੈ। ਜਿਹੜੀ ਮੋਟਰ ਬਣਾਈ ਨਾ ਬਾਈ, ਲੱਕੜੀ ਇਹ ਬਹੁਤ ਮਾੜੀ ਆਪਣੇ ਵਾਸਤੇ। ਦਿਖਾ ਕੇ ਬਾਈ, ਦਿਖਾ ਕੇ, ਦਿਖਾ ਕੇ ਓਏ, ਹੌਲੀ ਹੌਲੀ ਚੱਲ।
ਹੌਲੀ।
ਲਓ ਜੀ, ਅੱਜ ਮਿਸਤਰੀ ਸਾਹਿਬ ਆ ਗਏ ਨੇ ਤੇ ਮੈਂ ਕਿਹਾ ਵੀ ਇੱਕ ਜਾਂ ਦੋ ਦਿਨ ਦੇ ਵਿੱਚ ਕੰਮ ਸ਼ੁਰੂ ਕਰੋ। ਅਸੀਂ ਇੱਕ ਦਿਨ ਕੱਢਿਆ ਹੋਇਆ ਸ਼ੁਭ, ਜਿਹੜੇ ਦਿਨ ਨੀਵਾਂ ਪੱਟਣੇ ਸ਼ੁਰੂ ਕਰੀਏ। ਕਹਿੰਦੇ ਉਦਣ ਅਸੀਂ ਕੰਮ ਸ਼ੁਰੂ ਕਰ ਦੇਣਾ। ਤੇ ਅੱਜ ਹੁਣ ਇੱਧਰ ਦੇ ਕੰਮ ਸ਼ੁਰੂ, ਮੈਂ ਕਿਹਾ ਇੱਧਰ ਦੇ ਕੰਮ ਸ਼ੁਰੂ ਕਰ ਲਓ, ਇਸ ਸਾਈਡ ਦੇ ਕੰਮ ਸ਼ੁਰੂ ਕਰ ਲਓ, ਤੱਕ ਦੋ ਪਰਲੇ ਪਾਸੇ ਨੂੰ। ਆਪਾਂ ਇੱਧਰ ਤੇ ਆਪਣਾ ਕੰਮ ਸ਼ੁਰੂ ਕਰੀਏ ਅਗਲਾ। ਕੱਲ੍ਹ ਨੂੰ ਮੈਂ ਬਣਾਉਂਦਾ ਸਾਫ਼ ਜਿਹਾ ਨਕਸ਼ਾ ਨਾ, ਫਿਰ ਉਹ ਤਾਂ ਸਾਰਾ ਬਣਾ ਤੁਹਾਨੂੰ ਪਤਾ ਦੱਸਿਆ ਦਿੱਤਾ ਉਹਨੂੰ ਕਿੱਦਾਂ ਕਿੱਦਾਂ ਸਾਰਾ ਕੁਝ।
ਜਾਂ ਮੈਂ ਤੁਹਾਨੂੰ ਭੇਜਿਆ ਬਸ ਇਹੋ ਜਿਹਾ ਲਿਆਓ ਤਾਂ ਇਹੋ ਜਿਹਾ ਬਣਾ ਲਓ।
ਮੈਂ ਇੱਦਾਂ ਬਣਾ ਕੇ ਇਹੋ ਜਿਹਾ ਬਣਵਾ ਲੈਣਾ ਮੈਪ ਉਹਦਾ ਨਕਸ਼ਾ। ਜਿਹੜੀ ਇਹ ਲੱਕੜੀ ਪਈ ਨਾ, ਮੈਨੂੰ ਬੰਦੇ ਦਾ ਫੋਨ ਆਇਆ, ਉਹ ਦੱਸੂਗਾ ਤੁਹਾਨੂੰ ਕਾਹਤੇ। ਕਹਿੰਦਾ ਲੱਕੜੀ ਤੇਰੇ ਵਾਸਤੇ ਬਹੁਤ ਮਾੜੀ ਹੈ, ਇਹਨੂੰ ਚੁਕਾ ਜਲਦੀ ਤੋਂ ਜਲਦੀ। ਮੈਂ ਕਿਹਾ ਚੁਕਾ ਦਿੰਦੇ ਆ। ਉਹ ਪਈ ਹੈ, ਚੁਕਾਈਏ। ਮੇਰਾ ਬੋਲ ਬੈਠਿਆ ਹੋਇਆ ਤੇ ਖੰਘ ਜੀ ਵੀ ਹੈ, ਥੋੜ੍ਹੀ ਦਵਾਈ ਲੈ ਲਈ ਹੈ, ਕਫ ਦੀ ਰੱਖੀ ਹੋਈ ਹੈ। ਪਤਾ ਨਹੀਂ ਕਿਆ ਚੱਕਰ ਹੋਇਆ, ਪਤਾ ਨਹੀਂ ਤੱਤੀ ਠੰਡੀ ਕਿਆ ਚੀਜ਼ ਖਾ ਲਈ ਜਿਹਦੇ ਕਰਕੇ ਹੋ ਗਈ ਪ੍ਰੋਬਲਮ ਇਹ। ਆ ਵੀ ਹਰਜੀਤ, ਮੇਰਾ ਬੋਲ ਬੈਠਿਆ ਬਹੁਤ ਜ਼ਿਆਦਾ। ਮੈਨੂੰ ਹੁਣੀ ਹੁਣੀ ਫੋਨ ਆਇਆ ਤਾ, ਕਹਿੰਦਾ ਡਿਸਪਲਿਨ ਦੇ ਗਰਾਰੇ ਕਰ। ਪਰ ਇੱਕ ਐਂਟੀਬਾਇਓਟਿਕ ਗੋਲੀ ਤਾਂ ਮੈਂ ਲੈ ਲਈ। ਮੈਂ
ਐਜ਼ਿਥਰੋਮਾਈਸਿਨ ਲੈ ਲਓ ਜਾਂ ਤਾਂ।
ਤੁਹਾਨੂੰ ਦਿਖਾਉਂਦਾ ਮੈਂ ਆਹ ਕਿਹੜੀ ਲੱਤੀ ਗੋਲੀ। ਇੱਕ ਆਪਾਂ ਨੇ ਡਿਸਪਲਿਨ ਲੈ ਲਈ, ਇਹਦੇ ਕਰਦੇ ਹਾਂ ਗਰਾਰੇ, ਤੇ ਇੱਕ ਲੱਤੀ ਆ ਵਿਕਸ, ਇਹਦੇ ਇੱਕ ਲਵਾਂਗੇ ਸਟੀਮ ਵੀ ਗਲਾ ਖੁੱਲ੍ਹ ਜਾਵੇ ਆਪਣਾ। ਕਿਤਨਾ ਡਾਲਰ ਹੋ ਗਿਆ?
50।
ਲੱਖੀ ਕੋਲ ਆਇਆ, ਕਹਿੰਦਾ ਅਦਰਕ ਵਾਲੀ ਚਾਹ ਪਿਲਾ ਮੈਨੂੰ ਯਾਰ। ਇਹ ਤਾਂ ਹੈ ਨਹੀਂ ਪਾਇਆ ਵਿੱਚ।
ਮਾਦਰੇ ਦੇ ਸਾਹਮਣੇ ਹੁਣ ਕੁੱਟ ਕੇ ਪਾਇਆ।
ਜਵਾਨ ਵੀ ਪਾ, ਜਵਾਨ
ਜਵੈਣੇ ਪਾਈ ਵੀ ਥੋੜੀ ਹੋਰ ਪਾ ਦੇ ਆ, ਜਵੈਣੇ ਫਿਰਦੀ ਆ।
ਹੋਰ ਪਾ, ਥੋੜੀ ਹੋਰ ਪਾ ਵਿੱਚ ਯਾਰ।
ਪਾਣਾ ਹੋਰ ਪਾਣਾ।
ਹਾਂ, ਦਿਖਾ ਕੇ ਭਾਈ, ਦਿਖਾ ਕੇ, ਦਿਖਾ ਕੇ ਓਏ, ਹੌਲੀ ਹੌਲੀ ਚੱਲ।
ਹੌਲੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ।
ਦਸ਼ਮੇਸ਼ ਸਵੀਟ ਦੇ ਨਾਲ ਇੱਕ ਦੁਕਾਨ ਹੋਰ ਖੁੱਲੀ ਹੋਈ ਹੈ ਜਿੱਥੇ ਕਿਤਾਬਾਂ, ਬੱਚਿਆਂ ਦਾ ਸਾਰਾ ਸਮਾਨ ਮਿਲਦਾ ਬਾਈ। ਪੈਨ, ਵਿਆਹ ਸ਼ਾਦੀਆਂ ਦੇ ਕਾਰਡ, ਸਾਰੇ ਸਟੇਸ਼ਨਰੀ ਆਲ ਟੂ ਸਾਰਾ ਸਮਾਨ ਮਿਲਦਾ। ਬਾਕੀ ਅੰਦਰ ਦੇ ਦਿਖਾ ਦਿੰਦੇ ਆ। ਲੱਖੀ ਦੇ ਚਾਚਾ ਜੀ ਆ, ਮੈਂ ਕਿਹਾ ਦੱਸਣਾ ਤਾਂ ਬਣਦਾ।
ਹਾਂ, ਪਤਾ ਹੁਣ ਤਾਂ ਹੀ ਪਤਾ ਲੱਗਦਾ।
ਹਾਂ, ਲਓ ਭਾਈ, ਲੋਕ ਲਾ ਦੇ। ਵਾਹ ਜੀ ਵਾਹ, ਮਹਾਰਾਜ ਦੀ ਗੁਰਬਾਣੀ ਚੱਲ ਰਹੀ ਹੈ। ਮੇਰੇ ਲਾਗ ਪਾਸ ਵਾਲੇ ਪਿੰਡ ਸਾਰੇ ਜਿੰਨੇ ਵੀ ਭੈਣੀ, ਚੌਂਤਾ, ਕਮਾਲਪੁਰ, ਜਿੰਨੇ ਵੀ ਸਾਰੇ ਇੱਥੋਂ ਆ ਕੇ ਭਾਈ ਸਮਾਨ ਲਓ। ਠੀਕ ਹੈ ਜੀ। ਪੂਰਾ ਖਿਆਲ ਰੱਖਿਆ ਜਾਇਆ ਜਾ ਰਿਹਾ ਹੈ ਹਾਈਜੈਨਿਕ ਦਾ ਵੀ, ਕੋਈ ਵਿੱਚ ਬੈਕਟੀਰੀਆ ਬੰਦੇ ਦਾ ਵਿੱਚ ਵੜੇ ਨਾ। ਪੂਰੇ ਗਲਵਜ਼ ਪਵਾਏ ਕੰਮ ਕਰਵਾ ਰਿਹਾ ਜਾ ਰਿਹਾ। ਹਾਂ ਵਾਹ ਬਈ ਵਾਹ,
ਬਾਈ ਪੂਰਾ ਵਧੀਆ ਤਿਆਰ ਖਾਣਾ।
ਲੈ ਲੈ, ਪੂਰੇ ਉਹਦੇ ਨਾਲ ਖਿਆਲ ਰੱਖਿਆ ਜਾ ਰਿਹਾ। ਦੇਖੋ ਧਿਆਨ ਨਾਲ ਚੀਜ਼ ਸਾਰੀ ਬਣ ਰਹੀ ਹੈ। ਮੁੰਡਾ ਮਿਹਨਤੀ ਹੈ ਬਈ ਬਹੁਤ ਜ਼ਿਆਦਾ।
ਇੰਨਾ ਟਾਈਮ ਚਾਹ ਨੂੰ? ਚੀਨੀ ਪਾਈ ਵਿੱਚ? ਨਹੀਂ, ਮੈਂ ਘਰ ਤੇ ਲੈ ਕੇ ਆਇਆ ਤਾਂ।
ਆਹੀ ਸ਼ੱਕਰ ਵਾਲੀ ਚਾਹ ਪੀਂਦੇ, ਚੀਨੀ ਵਾਲੀ ਪੀਂਦੀ ਉਹ।
ਮੈਂ ਚੀਨੀ ਘਰ ਤੇ ਵੀ ਲੈ ਕੇ ਆਇਆ ਤਾਂ ਮੈਂ।
ਚਾਹ ਜਿਹਦੇ ਮਾਰੀ ਬਹਾਨਾ ਨਹੀਂ ਚੱਲਣ ਦੇਣਾ ਵੀ ਚੀਨੀ ਨਹੀਂ ਹੈਗੀ, ਚਾਹ ਪੱਤੀ ਨਹੀਂ ਹੈਗੀ।
ਹਾਂ, ਉਹ ਮੈਂ ਕਿਹਾ ਚੱਲ ਮੋਟਰ ਬਣਾਉਂਦਾ ਜਾ ਕੇ, ਤਾਂ ਮੈਂ ਲੈ ਚੱਲਿਆ ਤਾ। ਇੰਨੀ ਸੇਵਾ ਸੈਂਡਵਿਚ ਫਿਰ ਤਾਂ ਤੁਹਾਡੇ ਕੋਲੇ ਆਉਣਾ ਪਏਗਾ ਨਾ ਸਵੇਰੇ। ਹੈਂ, ਬ੍ਰੈਡ ਸੈਂਡਵਿਚ ਕਹਿੰਦੇ ਨੇ, ਬ੍ਰੈਡ।
ਬ੍ਰੈਡ।
ਬ੍ਰੈਡ ਇਕੱਲਾ ਹੁੰਦਾ, ਜਦ ਇਹਦੇ ਵਿੱਚ ਨਾ ਮਾਲ ਜਿਹਾ ਭਰ ਜਾਂਦਾ ਆ, ਫਿਰ ਸੈਂਡਵਿਚ ਬਣ ਜਾਂਦਾ। ਹੁਣ ਕੋਈ ਫੋਟੋ ਫੋਟੋ ਪਾਈ ਨਹੀਂ ਫੇਸਬੁੱਕ ਪਰ? ਹੈਂ, ਹੁਣ ਫੋਟੋ ਨਹੀਂ ਪਾਈ ਕੋਈ ਫੇਸਬੁੱਕ ਪਰ?
ਦੋ ਲੈਣੇ ਸੀ, ਦੋ ਇੱਕ ਲੈ ਜਾ, ਪਾਪਾ ਜੀ ਲੈ ਜਾਣਾ।
ਮੈਂ ਤਾਂ ਮੋਟਰ ਵੱਲ ਨੂੰ ਤੁਰਿਆ ਜਾ ਰਿਹਾ ਤਾਂ ਪਿੱਛੇ ਦਾ ਇੱਕ ਗੱਡੀ ਖੜ ਗਈ। ਮੈਂ ਗੱਡੀ ਕਿਹੜਾ ਬੰਦਾ ਲੈ ਕੇ ਆ ਗਿਆ? ਬੰਤ ਬਾਈ ਲੈ ਕੇ ਆ ਗਿਆ। ਬੰਤ ਬਾਈ ਕਹਿੰਦਾ ਫਿਰ ਹਾਂ ਤੁਰ ਕੇ ਨਹੀਂ ਜਾਣਾ ਹੈਗਾ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਚੱਲ ਕੋਈ ਨਹੀਂ, ਗੱਡੀ 'ਚ ਚੱਲਦੇ ਆ। ਮੈਂ ਜਦੋਂ ਲੱਖੀ ਦੀ ਦੁਕਾਨ 'ਚੋਂ ਨਿਕਲਿਆ, ਉਹ ਜਿਹੜਾ ਦਾ ਛੋਟਾ ਜਿਹਾ ਭਈਆ ਮੈਂ ਦਿਖਾਇਆ ਦਾ ਵਿੱਚ ਛੋਟਾ ਜਿਹਾ ਨੌਕਰ ਉਹਨਾਂ ਦਾ, ਮੈਂ ਕਿਹਾ ਚੱਲੀਏ ਮੋਟਰ ਪਰ ਨੂੰ। ਕਹਿੰਦਾ ਤੁਰ ਕੇ ਜਾਏਗਾ? ਮੈਂ ਕਿਹਾ ਹਾਂ ਤੁਰ ਕੇ ਜਾਏਗਾ। ਜਦੇ ਪਿੱਛੇ ਬਾਈ ਦੀ ਗੱਡੀ ਆ ਗਈ। ਮੈਂ ਕਿਹਾ ਦੇਖ ਗੱਡੀ ਲੈਣ ਆਈ ਆ। ਫਿਰ ਬੋਲੋ ਮੂੰਹ ਵੱਲ ਐਂ ਦੇਖੇ ਤੇ ਚੱਲੇ ਬਾਈ ਹੁਣ ਗੁੱਜਰ ਬਾਈ ਕੋਲ। ਮੈਂ ਥੋੜੇ ਬਿਸਕੁਟ ਵੀ ਲੈ ਲਏ, ਚੀਨੀ ਹੈਗੀ ਤੇ ਦੁੱਧ। ਮੈਂ ਕਿਹਾ ਚਾਹ ਇੱਥੇ ਬਣਾ ਕੇ ਪੀਂਦੇ ਆ। ਤੇ ਐਂਟੀਬਾਇਓਟਿਕ ਆਪਾਂ ਦਵਾਈ ਤਾਂ ਲੈ ਲਈ ਸੀ ਕਫ ਦੀ, ਤੇ ਦੂਜੀ ਹੁਣ ਇਹਦੇ ਗਰਾਰੇ ਕਰੀਏ ਇੱਥੇ ਵੀ ਘਰਾਂ ਦਾ ਸਾਰਾ ਸਮਾਨ ਯਾਰ ਉੱਪਰ ਥੱਲੇ ਹੋਇਆ ਪਿਆ। ਮਿਸਤਰੀ ਵੀ ਆ ਰਹੇ ਅੱਜ, ਤੇ ਹੁਣ ਗੱਲਬਾਤ ਚੱਲ ਰਹੀ ਕਿਹੜਾ ਸਰੀਆ ਲਈਏ, ਕਿਹੜਾ ਸੀਮਿੰਟ ਲਈਏ। ਅਲਟਰਾਟੈਕ ਸੀਮਿੰਟ ਸਿਲੈਕਟ ਕਰਤਾ, ਤੇ ਦੂਜਾ ਜਿਹੜਾ ਪੁਰਾਣਾ ਸਰੀਆ ਉਹ ਸਾਰੇ ਹੀ ਕਹਿੰਦੇ ਨਹੀਂ, ਕਹਿੰਦਾ ਨਵਾਂ ਸਰੀਆ ਲਿਆ, 1-2 ਕੁਆਂਟਲ ਦਾ ਕੋਈ ਫਰਕ ਨਹੀਂ ਪੈਂਦਾ ਐਡਾ ਵੱਡਾ, ਵੀ ਪੁਰਾਣੇ ਨਾਲ ਕਹਿੰਦਾ ਲਾਲਚ ਨਾ ਕਰ, ਜੇ ਤੇਰਾ 35-40 ਵਿਕਦਾ ਤਾਂ 20-25 ਰੁਪਏ ਹੋਰ ਪਾ ਕੇ ਨਵਾਂ ਆ ਜਾਣੇ। ਕਹਿੰਦਾ ਅੱਜ ਕੱਲ੍ਹ ਜਿਹੜੀ ਕੁਆਲਿਟੀ ਸਰੀਏ ਦੀ ਬਹੁਤ ਵਧੀਆ ਆ ਰਹੀ ਆ। ਮੈਂ ਕਿਹਾ ਚਲੋ ਇਹ ਵੀ ਗੱਲ ਸਹੀ ਹੈ। ਸੀਮਿੰਟ ਕਹਿੰਦਾ ਜਾਂ ACC gold ਜਾਂ ਅਲਟਰਾਟੈਕ, ਇਹਨਾਂ ਦੋਨਾਂ 'ਚ ਵਰਤੀ। ਕਹਿੰਦਾ ਇਹਨਾਂ 'ਚ ਨਾ ਮਿਲਾਵਟ ਘੱਟ ਆਉਂਦੀ ਆ, ਵੀ ਇਹ ਚੀਜ਼ਾਂ ਕਹਿੰਦਾ ਇੱਕ ਇੱਕ ਵਾਰੇ ਬਣਦੀਆਂ, ਬਾਰ-ਬਾਰ ਤਾਂ ਚੀਜ਼ਾਂ ਬਣਦੀਆਂ ਨਹੀਂ। ਮੈਂ ਚੱਲ ਕੋਈ ਨਹੀਂ। ਹੁਣ 1 ਫੁੱਟ ਜਗ੍ਹਾ ਹੋਰ ਵਧਾ ਦਿੱਤੀ। ਮੇਰੀ ਘਰਦਿਆਂ ਨਾਲ ਗੱਲ ਇਹ ਚੱਲਦੀ ਸੀ, ਮੈਂ ਕਿਹਾ ਵੀ ਜਿਹੜਾ ਪਿਛਲੇ ਪਾਸੇ ਵਾਲਾ ਪਿਛਲਾ ਪਾਸਾ ਮੈਂ ਥੋੜ੍ਹਾ ਹੋਰ ਵਧਾ ਦਿਆਂ, ਵੀ 10 ਤੋਂ 15 ਫੁੱਟ ਕਰ ਦਿੰਦੇ ਆ, ਵੀ ਪਿੱਛੇ ਬੈਕਯਾਰਡ ਵੀ ਖੇਤੀ ਖੂਤੀ ਕਰਨ ਨੂੰ ਜਿੱਦਾਂ ਬਾਹਰਲੇ ਮੁਲਕਾਂ ਵਿੱਚ ਹੈ ਨਾ। ਮੈਂ ਪਹਿਲਾਂ ਇੱਕ ਦਿਨ ਵੀਡੀਓ ਬਣਾਈ ਹੈ, ਜਿੱਦਾਂ ਜਨਾਨੀਆਂ ਕਹਿ ਦਿੰਦੀਆਂ ਨਾ ਤੇ ਨਾ, ਮੈਂ ਚੱਲ ਕੋਈ ਨਹੀਂ, ਕਾਹਨੂੰ ਲੜਨਾ ਬਾਈ ਕਿਸੇ ਨਾਲ। ਥੋੜ੍ਹਾ ਵਿਹੜਾ ਹੋਰ 5-6 ਫੁੱਟ ਛੋਟਾ ਹੋ ਜਾਊਗਾ, ਪਰ ਨਹੀਂ ਕਹਿੰਦੇ ਵਿਹੜਾ ਖੁੱਲ੍ਹਾ ਰੱਖਣਾ। ਮੈਂ ਕੋਈ ਨਹੀਂ ਭਾਈ ਰੱਖ ਲਓ ਫਿਰ, ਮੰਨਣੀ ਤਾਂ ਪੈਂਦੀ ਹੈ। ਜੱਦੀ ਦਵਾਈ ਜਿਹੀ ਲੱਤੀ ਹੈ ਨਾ ਕਫ ਦੀ ਤੇ ਉਹਦੀ ਐਂਟੀਬਾਇਓਟਿਕ, ਜੱਦਾ ਥੋੜ੍ਹਾ ਜਿਹਾ ਫਰਕ ਪੈਂਦਾ ਜਾ ਰਿਹਾ। ਮੇਰਾ ਦਿਲ ਹੁਣ ਐਂ ਕਰ ਰਿਹਾ ਨਾ, ਹੈਂ ਗੁੱਜਰ ਬਾਈ, ਵੀ ਇੱਕ ਦਿਨ ਪੈਗ ਹੋਰ ਪਿਲਾਵਾਂ ਹੁਣ ਸਵੇਰੇ ਸਵੇਰੇ ਹੀ।
ਕਿੱਦਾਂ ਲੱਗਿਆ ਅੱਜ ਬਾਈ? ਉਹ ਗੁੱਜਰ ਬਾਈ, ਅੱਜ ਯਾਰ ਕੱਲ੍ਹ ਦਾ ਕੁਛ ਫਰਕ ਲੱਗਿਆ? ਕਿੰਨਾ ਕੁ ਫਰਕ ਹੈ? ਕੱਲ੍ਹ ਗਿਆ ਤਾਂ ਕੱਲ੍ਹ ਹੋ ਰਿਹਾ ਤਾਂ ਅੱਜ ਠੀਕ ਹੈ। ਸਰੀਰ ਤਾਂ ਤੇਰਾ ਬੰਗ ਵਰਗਾ ਹੈਗਾ ਯਾਰ, ਉਹ ਤੇਰਾ ਸਰੀਰ ਜ਼ਿਆਦਾ ਭੰਨ ਦਿੰਦੀ ਆ,
ਉਹ ਸਹੀ ਖਰਾਬ ਕਰ ਦੂਗਾ।
ਸਰੀਰ ਜ਼ਿਆਦਾ ਭੰਨਦੀ ਹੈ। ਉਹ ਇਹਦਾ ਨਸ਼ਾ ਵੀ ਹੈਗਾ ਤੇ ਸਰੀਰ ਵੀ ਨਹੀਂ ਤੋੜਦੀ ਦੂਜੇ ਦਿਨ।
ਇਹ ਦੂਏ ਦਿਨ ਉਹਦੀ ਸਲੀ ਦਾ ਉਹ ਨਹੀਂ ਜਾਂਦਾ।
ਉਹ ਦੰਦ ਨਹੀਂ ਹੈਗੀ, 12-1 ਵਜੇ ਜਾ ਕੇ ਸਰੀਰ ਐਕਟਿਵ ਹੁੰਦਾ ਬਾਈ। ਚਲੋ ਬਾਈ ਹੁਣ ਘਾਹ ਜਾ, ਮੈਂ ਕਿਹਾ ਇੱਦਾਂ ਹੀ ਕਰ ਲਾ, ਬਾਅਦ ਚ ਮਸ਼ੀਨ ਘੁਮਾ ਦਿੰਦੇ ਇਹਦੇ ਉੱਪਰ, ਵੱਧ ਬਹੁਤ ਗਿਆ ਤਾਂ ਇਹ। ਗੁੱਜਰ ਬਾਈ 2 ਦਿਨ ਅੰਗਰੇਜ਼ੀ ਪੀਂਦਾ ਰਿਹਾ, ਤੁਹਾਨੂੰ ਪਤਾ ਫਿਰ ਅੰਗਰੇਜ਼ੀ ਤਾਂ ਹਿਲਾ ਦਿੰਦੀ ਆ। ਦੇਸੀ ਦਾ ਕੰਮ ਇਹ ਆ ਵੀ ਇੱਕੋ ਵਾਰ ਸੱਟ ਜੀ ਮਾਰਦੀ ਆ, ਇੱਕੋ ਵਾਰ ਥੱਲੇ ਬਹਿ ਜਾਂਦੀ ਆ ਤੇ ਬੰਦਾ ਆਰਾਮ ਨਾਲ ਸੌਂ ਜਾਂਦਾ ਤੇ ਦੂਜੇ ਦਿਨ ਉੱਠ ਖੜਦਾ। ਹੁਣ ਗੁੱਜਰ ਬਾਈ ਨੂੰ ਪਿਲਾਈ ਜਾਵੇ ਚਾਹ, ਮੇਰੇ ਛੋਟੇ ਛੋਟੇ ਚਾਹ, ਗੁੱਜਰ ਬਾਈ ਨਾਲ ਬੈਠ ਕੇ ਪੀਣੀ ਆ ਚਾਹ। ਗੁੱਜਰ ਬਾਈ ਦੀ ਚਾਹ ਤਿਆਰ ਆ, ਨਾਲ ਬਿਸਕੁਟ। ਬਾਈ ਇੱਥੇ ਲਿਆਵਾਂ ਚਾਹ?
ਨਹੀਂ ਨਾ, ਮੈਂ ਆਉਂਦਾ ਪੱਖੇ ਥੱਲੇ ਨੂੰ।
ਆ ਜਾ, ਆ ਜਾ, ਪੱਖੇ ਤੇ ਲਿਆ ਜਾ ਫਿਰ। ਜਿੱਦਾਂ ਮੈਂ ਸਟਾਰਟਿੰਗ 'ਚ ਕਿਹਾ ਤਾ ਵੀ ਜਿਹੜੀ ਲੱਕੜੀ ਹੈ ਸਾਡੇ ਵਾਸਤੇ ਬਹੁਤ ਮਾੜੀ ਹੈ, ਜਿਹੜੀ ਮੋਟਰ ਪਾਈ ਨਾ ਬਾਈ ਲੱਕੜੀ ਇਹ ਬਹੁਤ ਮਾੜੀ ਆਪਣੇ ਵਾਸਤੇ ਇਹ। ਜੇ ਤੈਨੂੰ ਮੈਂ ਦੱਸਤਾ ਤੇਰੀ ਧਰਤੀ ਥੱਲੇ ਜ਼ਮੀਨ ਖਿਸਕ ਜਾਣੀ ਵੀ ਕਿਉਂ ਮਾੜੀ ਆ ਉਹ। ਉੱਠੂਗਾ ਮਾੜਾ ਜਿਹਾ ਸਮਝਾਵਾਂ ਤੈਨੂੰ ਵੀ ਕਿਉਂ ਮਾੜੀ ਆ। ਉੱਠ ਆ ਜਾ, ਆ ਜਾ, ਆ ਜਾ, ਤੁਹਾਨੂੰ ਦੱਸਦਾ ਕਿਉਂ ਮਾੜੀ ਬਾਈ ਲੱਕੜੀ ਸਾਡੇ ਵਾਸਤੇ ਉਹ। ਇਹ ਤਾਂ ਬਾਈ ਅੱਜ ਨਹੀਂ ਕੱਲ੍ਹ ਨੂੰ ਚੁਕਾਉਂਦੇ ਪਿੰਡ ਵਾਲੇ ਵੀ ਸਾਰੀ ਲੱਕੜੀ ਇਕੱਠੀ ਕਰਾ ਕੇ ਇੱਕ ਦਿਨ ਹੋਰ ਵਧਾ ਦਿੰਦੇ ਇਹਦਾ। ਆ ਜਾ। ਬੁੱਝ ਕਾਹਤੇ ਮਾੜੀ ਆ ਹਲੇ ਵੀ, ਸ਼ਾਇਦ ਤੈਨੂੰ ਪਤਾ ਲੱਗ ਜਾਵੇ। ਇਹਨੂੰ ਲੱਗੀ ਹੋਈ ਬਾਈ ਸਿਉਂਖ, ਦੇਖ ਸਾਰੀ ਲੱਕੜੀ ਨੂੰ ਕਿੱਦਾਂ ਸਿਉਂਖ ਲੱਗੀ ਹੋਈ ਆ। ਕਹਿੰਦਾ ਇੱਥੋਂ ਸਿਉਂਖ ਨਿਕਲ ਕੇ ਤੇਰੀ ਇਹ ਇਹਨਾਂ 'ਚ ਵੜ ਜਾਣੀ। ਆਹ ਜਿਹੜੇ ਪਪੂਲਰ ਆ ਕਹਿੰਦਾ ਇਹਨਾਂ 'ਚ ਵੜ ਜਾਣੀ, ਤੇਰੇ ਪਪੂਲਰ ਖਤਮ ਕਰ ਦੇਣੇ ਆ ਸਿਉਂਖ ਨੇ। ਕਹਿੰਦਾ ਜਿੰਨੀ ਵੀ ਜਲਦੀ ਹੁੰਦਾ ਇਹਨੂੰ ਚੁਕਾ ਤੇ ਨਾਲੇ ਕਰਾ ਸਪਰੇਅ ਸਿਉਂਖ ਦੀ। ਹੁਣ ਨੂੰ ਤਾਂ ਕਹਿੰਦਾ ਕੰਮ ਸ਼ੁਰੂ ਕਰਤਾ ਹੋਣਾ ਉਹਨਾਂ ਨੇ ਕਾਰਵਾਈ ਆਪਣੀ ਅਗਲੀ।
ਕਾਹਦੀ?
ਸਿਉਂਖ ਨੇ। ਉਹ ਸਾਲੇ ਇੰਨੇ ਇੰਨੇ ਕੁ ਹੁੰਦੇ ਵਿੱਚੇ ਵਿੱਚੇ ਵੜ ਜਾਂਦੇ ਸਾਲੇ ਉਹ। ਹੁਣ ਐਡੀ ਬੜੀ ਲੱਕੜੀ ਦੇ ਕੈੜੀ ਦੇ ਅੰਦਰ ਵੜਨਾ ਕਿਤੇ ਖੇਲ ਪਿਆ ਹਲ। ਇਹ ਤਾਂ ਮੈਂ ਸੋਚਿਆ ਹੀ ਨਹੀਂ, ਤਾਂ ਤੈਂ ਵੀ ਨਹੀਂ ਸੋਚਿਆ, ਮੈਂ ਵੀ ਨਹੀਂ ਸੋਚੀ ਚੀਜ਼ ਇਹ। ਨਹੀਂ ਤਾਂ ਮੈਂ ਘਰੇ ਰੱਖ ਲੈਣੀ ਸੀ ਸਾਲੀ ਇਹ, ਘਰ ਤੇ ਇਕੱਠੀ ਚੁਕਾ ਦੇਣੀ ਸੀ। ਜਿੰਨੀ ਵੀ ਇੱਧਰ ਆ ਪਈ ਆ ਸਾਰੀ ਨੂੰ ਘੁਣਾ ਲੱਗਿਆ ਹੋਇਆ, ਸਿਉਂਖ ਲੱਗੀ ਜਿਹਨੂੰ ਕਹਿ ਦਈਏ ਅਸੀਂ। ਆਹ ਦੇਖੋ ਆਹ ਇਹਦੇ ਵਿੱਚ ਨਾ ਗਲੀਆਂ ਜਿਹੀ ਕਰੀਆਂ ਹੋਈਆਂ। ਇਹ ਹੁਣ ਸਾਰੀ ਚੁਕਾ ਦਈਏ। ਇੱਧਰ ਹੀ ਪਏ ਆ ਸਾਰੇ ਕਰ ਦਈਏ ਖਤਮ ਇਹ।
ਉਹ ਵੱਡੇ ਦੇ 80 ਰੁਪਏ ਕੁਆਂਟਲ ਦੇ ਲੈਂਦੇ ਆ ਉਹ।
ਕਿਹੜਾ 80 ਰੁਪਏ ਕੁਇੰਟਲ ਆ ਦੁਆ?
ਉੱਥੇ ਆਰੇ ਪਰ 80 ਰੁਪਏ ਮਿਲਦੀ ਆ ਇਹ।
ਉਹ ਦੇਣ ਦਾ ਕੁਛ ਹੁੰਦਾ, ਲੈਣ ਦਾ ਕੁਛ ਹੁੰਦਾ ਰੇਟ। ਅਗਲੇ ਕਹਿੰਦੇ ਤਾਂ ਘੁਣਾ ਦਾ ਲੱਗਿਆ, ਕਿਹਨੇ ਲੈਣੀ ਇਹ?
ਨਾ ਹੁਣ ਫਿਰ ਇੱਕ ਨਹੀਂ ਚੁਕਾ ਦੇਣੀ।
ਨਾ ਹੁਣ ਦੇਖਦਾ ਮੈਂ, ਅੱਜ ਜਾਣਾ, ਮੈਂ ਪਤਾ ਕਰਕੇ ਆਊਂ ਇੱਕ ਦੋ ਆਰਿਆਂ ਪਰ, ਕੋਈ ਰਸਤੇ 'ਚ ਭੱਠਾ ਮਿਲੇ ਉੱਥੇ ਪੁੱਛ ਕੇ ਆਊਂਗਾ ਵੀ ਕਿਆ ਕੁਛ ਰੇਟ ਭਾਅ ਭਾਂਤਾ। ਇਹ ਨਾ ਜਿਹੜੀ ਵੀਰੇ ਤੁਸੀਂ ਵੀਡੀਓ ਦੇਖਦੇ ਆ, ਉਹਦੇ ਪ੍ਰਤੀ ਨਾ ਤੁਸੀਂ ਵੀਰੇ ਕੋਈ ਨਾ ਕੋਈ ਆਪਣਾ ਪਿਆਰ ਕਰਨ ਵਾਲਾ ਮੈਨੂੰ ਫੋਨ ਕਰ ਦਿੰਦਾ। ਤੇ ਵੀਰ ਦਾ ਫੋਨ ਆਇਆ, ਬੜਾ ਚੰਗਾ ਲੱਗਿਆ ਯਾਰ। ਕਹਿੰਦਾ ਬਾਈ ਇਹ ਤਾਂ ਲੱਕੜੀ ਚੁਕਾ ਦੇ, ਬਹੁਤ ਮਾੜੀ ਤੇਰੇ ਵਾਸਤੇ। ਮੈਂ ਕਿਹਾ ਸ਼ਾਇਦ ਕੋਈ ਰੁੱਧ ਸ਼ੁੱਧ ਖੁੱਦ ਹੋਵੇ। ਜਦ ਉਹਨੇ ਦੱਸਿਆ, ਮੈਂ ਕਿਹਾ ਹਾਂ ਯਾਰ, ਇਹ ਗੱਲ ਤਾਂ ਹੋ ਸਕਦੀ ਹੈ ਵੀ ਇਹਨੂੰ ਚੁਕਾਈਏ ਪਹਿਲਾਂ, ਇਹਨੂੰ ਕਢਾਈਏ ਪਹਿਲਾਂ ਦਾ। ਨਾ ਹੁਣ ਮੈਂ ਗੱਲ ਮੈਂ ਨੂਨ ਵਾਲੇ ਗਰਾਰੇ ਵਿੱਚ ਡਿਸਪਲਿਨ ਪਾ ਕੇ ਫਿਰ ਅਗਲੀ ਗੱਲਬਾਤ ਕਰਦੇ ਹਾਂ ਯਾਰ। ਆ ਜਾ ਵੀ ਕਲੋਰ ਲੈ ਕੇ ਨਾ, ਕਲੋਰ ਲਿਆ ਕੇ ਆਪਣੇ ਅੰਦਰ ਸਪੈਦੀ ਵੀ ਪਈ ਹੈ, ਸਪੈਦੀ ਦੀ ਮੁੱਠੀ ਮੁੱਠੀ, ਜਾਂ ਫਿਰ ਐਂ ਕਰਦੇ ਨੂੰ ਘੋਲ ਕੇ ਹੌਲੀ ਹੌਲੀ ਇਕੱਲੇ ਇਕੱਲੇ ਬੂਟੇ ਚੱਕੇ, ਅੱਗੇ ਕਰ ਲਿਆ, ਅੱਗੇ ਕਰ ਲਿਆ, ਇੱਦਾਂ ਵਿੱਚ ਪਾ ਕੇ ਥੱਲੇ ਥੱਲੇ ਲਾ ਜਾ, ਫੁੱਟ ਫੁੱਟ ਕਰ ਦਿੰਦੇ ਆ। ਮੈਂ ਸਪੈਦੀ ਵੀ ਲੈ ਕੇ ਟਾਈਮ ਨਹੀਂ ਲੱਗਿਆ ਮਾਰਨ ਦਾ, ਉਹਦੇ ਵਿੱਚ ਥੋੜ੍ਹੀ ਨਾ ਕਲੋਰ ਮਿਲਾ ਕੇ, ਵਿੱਚ ਕਲੋਰ ਹੁੰਦੀ ਹੈ, ਫਿਰ ਘੂਣਾ ਨਹੀਂ ਲੱਗਣ ਦਿੰਦੀ ਹੈਗੀ। ਉਹ ਜੇ ਇੱਕ ਵਾਰੀ ਮੂੰਹ ਨੂੰ ਲੱਗ ਜਾਵੇ, ਕਿਸੇ ਦੇ ਕੀੜੇ ਦੇ ਲੱਗ ਜਾਏ ਮੂੰਹ ਨੂੰ, ਫਿਰ ਕੀੜਾ ਮਰ ਜਾਂਦਾ। ਹੁਣ ਇੱਕ ਵਾਰ ਹਾਲੇ ਇਸ ਸਾਲ ਨਾ ਮੈਨੂੰ ਇੱਕ ਵੈਰਾਈਟੀ ਦਾ ਹੋਰ ਪਤਾ ਲੱਗਿਆ, ਕਹਿੰਦਾ ਬੂਟੇ ਨਾ 3 ਸਾਲ 'ਚ ਤਿਆਰ ਹੋ ਜਾਂਦੇ ਆ। ਉਹ ਇੱਦਾਂ ਬਰੀਡ ਤਿਆਰ ਕਰ ਲਈ ਉਹਨਾਂ, ਪਰ ਉਹਨਾਂ ਦੀ ਕਹਿੰਦਾ ਕੇਅਰ ਮੰਗਦੇ ਆ ਉਹ। ਉਹ ਦੇਖਦੇ ਆ ਹੁਣ ਫਿਰ ਜਿੱਥੇ ਜਿੱਥੇ ਆਪਣੇ ਇੱਧਰ ਘੱਟੋ ਘੱਟ ਮੇਰੇ 100 150 ਬੂਟਾ ਖਰਾਬ ਹੋਇਆ ਤਾਂ ਵੀ ਇਹਨਾਂ ਦੇ ਬਰਾਬਰ ਰਲਾ ਦੇਣੇ ਆਪਾਂ ਨੇ। ਉਹ 1 ਸਾਲ ਦੇ ਹੋ ਜਾਣੇ, ਉਹ 3 ਸਾਲ ਦੇ 4 ਸਾਲ ਦੇ ਵੱਢ ਹੋ ਜਾਂਦੇ, ਵਿੱਚ ਬਰਾਬਰ ਰਲਾ ਦੇਣੇ ਆਪਾਂ ਨੇ। ਇੱਦਾਂ ਸੋਚਦੇ ਹੁਣ ਕੋਈ ਚੀਜ਼। ਅੱਜ ਮੈਂ ਘਰਾਂ ਅਖਬਾਰ ਭੁੱਲਿਆ ਆ, ਅਖਬਾਰ ਪੜ੍ਹ ਲੈਣਾ ਤਾਂ। ਤੇ ਹੁਣ ਮੈਂ ਜਾਂਦਾ ਬਾਈ, ਅੱਜ ਜਾਣਾ ਮੈਂ ਫਤਿਹਗੜ੍ਹ ਸਾਹਿਬ, ਉੱਥੇ ਰੋਜ਼ਾ ਸ਼ਰੀਫ ਹੈ। ਪਾਕਿਸਤਾਨ ਤੋਂ ਕੁਝ ਭਰਾ ਆਏ ਆ, ਭਾਈ ਆਏ ਹੋਏ ਆ, ਤੇ ਜਾ ਕੇ ਮਿਲਦੇ ਆ। ਤੇ ਜਿੱਦਾਂ ਅਸੀਂ ਸੇਮ ਅਸੀਂ ਗਏ ਤੇ ਆਪਣੇ ਰੋੜੇ ਨਿਕਲੇ ਯਾਰ ਉੱਧਰ ਤੁਹਾਡੇ ਯਾਰ, ਥੋੜ੍ਹਾ ਧਿਆਨ ਨਾਲ ਬਾਈ ਮੇਰਾ ਵੀਰ। 7000 ਦੀ ਟਰਾਲੀ ਵਿਕਣੀ ਆਪਣੀ ਇੱਕ, ਜੇ ਆਪਾਂ ਇੱਟਾਂ ਹੀ ਵੇਚਣ ਲੱਗੇ।
ਕੋਈ ਨਹੀਂ ਵੀਰੇ, ਦੇਖ ਕੀ ਕਰਦੇ ਆ।
ਹਾਂ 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 ਹਾਂ,
ਜਿਹੜਾ ਹੁਣ ਜਿਹੜਾ ਟੁੱਟਣ ਵਾਲਾ ਤਾਂ ਲਾਗ ਤੇ ਉਹਦਾ ਮਾੜਾ ਮੋਟਾ ਹੋਣਾ ਹੀ ਹੈ। ਪਤਾ ਕਿਆ ਹੈ, ਜਿਹੜੀ ਆਹ ਤੇਜ਼ ਸੀਮਟ ਵਾਲੀ ਹੈ, ਇਹਦਾ ਸਾਫ਼ ਕਰਦੇ ਕਰਦੇ ਹੀ ਰੋੜਾ ਬਣ ਜਾਂਦਾ।
ਉਹ ਚੱਲ ਇੰਨੇ ਕੁ ਤਾਂ ਨਿਕਲਣੇ ਫਿਰ ਵੀ ਥੋੜ੍ਹੇ। ਹਾਂ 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 ਹਾਂ,
ਉਹਦੇ ਸਾਹਮਣੇ।
ਚਲੋ ਇੱਧਰ ਇੱਧਰ ਲਾ ਲਓ, ਪਿੱਛੇ ਆਪਣੇ 6 ਫੁੱਟ ਜਗ੍ਹਾ ਛੱਡਣੀ ਹੋਏ ਐ ਤਾਂ ਨਾਲ ਨਾਲ ਲਾ ਲਓ ਫਿਰ ਇੱਥੇ। ਠੰਡਾ ਪਾਣੀ ਪੀਣਾ ਹੈ? मैं दिलाऊँ बर्फ़? आप भी मांग लो जाकर यार, मुझे बर्फ़ चाहिए। ਕਹਿੰਦਾ ਬਰਫ਼ ਚਾਹੀਦੀ ਹੈ, ਆ ਜਾ। ਮੈਂ ਕਿਹਾ ਬਰਫ਼ ਲੈ ਲੈ। ਤੇ ਹੁਣ ਹੋ ਗਿਆ ਮੈਂ ਤਿਆਰ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ। ਅੱਜ ਤੁਹਾਨੂੰ ਦੋਨੇ ਸਥਾਨ ਦਿਖਾਵਾਂਗੇ, ਰੋਜ਼ਾ ਸ਼ਰੀਫ ਵੀ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿੱਥੇ ਸਾਡੇ ਛੋਟੇ ਸਾਹਿਬਜ਼ਾਦੇ ਸ਼ਹੀਦੀ ਹੋਈ ਸੀ। ਦੋਨਾਂ ਪਾਸੇ ਆਪਾਂ ਦਰਸ਼ਨ ਮੇਲੇ ਕਰਕੇ ਆਵਾਂਗੇ ਅੱਜ। ਮੈਂ ਨਾ ਪਿੱਛੋਂ ਲੰਘਿਆ ਆ ਰਿਹਾ ਤਾਂ ਪਿੱਛੇ ਮੋਟਰ ਬਣੇ, ਪੂਰੀ ਫੈਮਿਲੀ ਬਿਹਾਰ ਤੋਂ ਆ ਕੇ ਨਹਾ ਰਹੀ ਹੈ, ਬੱਚੇ ਵੀ ਉਹਨਾਂ ਦੇ ਨਾਲ ਆ।
ਸੇਮ ਲਾਈਕ ਜਿੱਦਾਂ ਅਸੀਂ ਬਾਹਰ ਜਾਂਦੇ ਆ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਇੱਥੇ, ਸਕੂਲਾਂ 'ਚ ਖਾਣਾ ਰੋਟੀ ਫ੍ਰੀ। ਜਿੱਦਾਂ ਆਪਾਂ ਬਾਹਰ ਜਾਂਦੇ, ਆਪਾਂ ਕਹਿੰਦੇ ਸਾਡੇ ਬੱਚਿਆਂ ਨੂੰ ਪੜ੍ਹਾਈ ਫ੍ਰੀ, ਰੋਟੀ ਫ੍ਰੀ, ਇਹਨਾਂ ਵਾਸਤੇ ਬਾਈ ਇਹ ਬਾਹਰ ਹੈ।
ਹੁਣ ਤਾਂ ਬਹੁਤ ਫੈਮਿਲੀ ਆ ਗਈ ਸ਼ੇਰ।
ਬਹੁਤ ਫੈਮਿਲੀ ਆ ਗਈਆਂ ਬਾਈ।
ਆਪਣੇ ਪਿੰਡਾਂ 'ਚ ਦੇਖ ਲੈ ਕਿੰਨੀਆਂ ਫੈਮਲੀਆਂ ਆ ਗਈਆਂ।
ਫੈਮਿਲੀ ਭਈਆਂ ਦੇ ਬਹੁਤ ਫੈਮਿਲੀ ਆ ਗਈਆਂ।
ਹਾਂ ਹਾਂ,
ਉਹਨਾਂ ਦੇ ਬਾਹਰ ਬਣਿਆ ਪਿਆ ਯਾਰ ਸਾਰਾ, ਰੋਟੀ ਪਾਣੀ ਬੱਚਿਆਂ ਨੂੰ ਫ੍ਰੀ ਹੈ ਇੱਥੇ, ਸਕੂਲ ਫ੍ਰੀ ਹੈ।
ਸਕੂਲ ਫਰੀ,
ਉਹਨਾਂ ਨੂੰ ਕੀ ਲੋੜ ਬਾਹਰ ਹੋਰ ਪਾਸੇ ਜਾਣ ਦੀ?
ਸਹੀ ਗੱਲ।
ਨਾਲੇ ਦਿਹਾੜੀ ਬਾਈ ਹੁਣ 600 500 ਤੋਂ ਘੱਟ ਨਹੀਂ ਲੈਂਦੇ ਹੈਗੇ।
550, 600 ਰੁਪਏ ਦਾ ਨਾਮ ਲਗਾ।
ਹਾਂ, 550 600 ਦਿਹਾੜੀ ਹੋ ਗਈ ਹੁਣ। ਕੈਨੇਡਾ ਅਮਰੀਕਾ ਇੱਥੇ ਹੀ ਬਣਦਾ ਜਾਂਦਾ ਹੁਣ। ਲੋ ਜੀ, ਅਸੀਂ ਪੁੱਜ ਚੱਲੇ। ਇਸ ਤੋਂ ਅੱਗੇ ਫਾਟਕ ਆ ਜਾਂਦਾ, ਫਾਟਕ ਨਾਲ ਆਪਣਾ ਮੇਨ ਗੁਰਦੁਆਰਾ ਸਾਹਿਬ ਆ ਜਾਂਦਾ, ਉਸ ਦੇ ਦਰਸ਼ਨ ਵੀ ਕਰਾਂਗੇ। ਪਹਿਲਾਂ ਆਪਾਂ ਚੱਲੇ ਇੱਥੇ ਰੌਜ਼ਾ ਸ਼ਰੀਫ਼। ਇੱਥੇ ਜਿਹੜਾ ਸਿੱਖ ਇਤਿਹਾਸ ਨਾਲ ਇੱਕ ਜਗ੍ਹਾ ਜੁੜੀ, ਉਹ ਵੀ ਤੁਹਾਨੂੰ ਦੱਸੂਗਾ ਮੈਂ। ਜੇ ਤੁਸੀਂ ਕਿਤੇ ਇੱਥੇ ਰੌਜ਼ਾ ਸ਼ਰੀਫ਼ ਆਏ ਫਤਿਹਗੜ੍ਹ ਸਾਹਿਬ ਸਰਹੰਦ, ਤਾਂ ਇੱਥੇ ਵੀ ਉਸ ਜਗ੍ਹਾ ਦੇ ਦਰਸ਼ਨ ਕਰਕੇ ਆਓ। ਤੁਹਾਨੂੰ ਉਹ ਜਗ੍ਹਾ ਦਿਖਾਊਂਗਾ ਅੰਦਰ ਮੈਂ ਸਾਰਾ ਕੁਝ। ਤੇ ਚੱਲਦੇ ਆਂ। ਉਹ ਫੜਾ ਖੜਾ ਵੀਰ, ਲਾਈਟਾਂ ਮਾਰਦੀ, ਲਾਈਟਾਂ ਮਾਰਦੀ, ਲਾਈਟਾਂ ਮਾਰਦੇ। ਇਹ ਵੀਰ ਜੀ ਉਹਨਾਂ ਨੇ ਬੁਲਾਇਆ ਸਾਨੂੰ, ਇਨਵਾਈਟ ਕੀਤਾ ਸੀ ਵੀਰ ਜੀ ਉਹਨਾਂ ਨੇ। ਇਹ ਆਹ ਵੀਰ ਜੀ ਉਹਨਾਂ ਨੇ। ਲਓ ਜੀ, ਇੱਥੇ ਆ ਗਏ ਜੀ ਆਪਾਂ ਰੌਜ਼ਾ ਸ਼ਰੀਫ਼। ਲਓ ਜੀ, ਆ ਗਏ ਅਸੀਂ ਅੰਦਰ ਇੱਥੇ। ਨਾ ਹੁਣ ਭਾਜੀ ਕਿੱਥੋਂ ਕਿੱਥੋਂ ਆਏ ਆ? ਪਾਕਿਸਤਾਨ ਤੋਂ ਵੀ ਆਏ, ਆਪਣਾ ਇੰਡੀਆ ਤੋਂ ਵੀ ਆਏ ਹੋਏ ਆ।
ਇੰਡੀਆ, ਪਾਕਿਸਤਾਨ, ਅਮਰੀਕਾ, ਅਫਰੀਕਾ, ਬੰਗਲਾਦੇਸ਼, ਕਈ ਟਰਕੀ, ਕਈ ਕੰਟਰੀਆਂ ਤੋਂ।
ਹਾਂਜੀ, ਅੱਛਾ ਜੀ, ਅੱਛਾ ਤੁਰਕੀ। ਨਹੀਂ, ਇਹਨੂੰ ਭਾਜੀ ਕਹਿੰਦੇ ਆਪਣੇ ਮੁਸਲਮਾਨਾਂ ਦਾ ਦੂਜਾ ਮੱਕਾ ਮਦੀਨਾ ਵੀ, ਦੂਜਾ ਮੱਕਾ ਕਹਿੰਦੇ ਆ।
ਦੂਜਾ ਮੱਕਾ, ਪਹਿਲੀ ਤਰਜੀਹ ਦਿੱਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ। ਇੱਥੇ ਨਾ ਪੂਰੇ ਬੰਗਲਾਦੇਸ਼ ਤੋਂ, ਪੂਰੇ ਇੰਡੀਆ ਤੋਂ।
ਆਪਾਂ ਮਿਲਾਉਂਦੇ ਤੁਹਾਨੂੰ ਬੰਦਿਆਂ ਨੂੰ।
ਹਾਂਜੀ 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 ਹਾਂਜੀ। ਵੀਰ ਹੋਣੀ ਆਏ ਨੇ, ਪਾਕਿਸਤਾਨ ਤੋਂ ਆਏ ਨੇ, ਕਰਾਚੀ ਤੋਂ।
ਬਿਲਕੁਲ।
ਕੈਸਾ ਲੱਗਿਆ ਇੱਧਰ ਆ ਕੇ?
ਨਹੀਂ, ਕੈਸਾ ਲੱਗਾ? ਇਹ ਪੰਜਾਬੀ ਬੋਲਦੇ ਨੇ।
ਬਹੁਤ ਅੱਛਾ लगा, पंजाबी ही बोलेंगे।
ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ, ਬਹੁਤ ਪਿਆਰ ਮੁਹੱਬਤ, ਬਹੁਤ ਬਹੁਤ ਆਪਣਾਪਨ ਲੱਗਿਆ ਇੱਥੇ ਆ ਕੇ, ਆਪਣਾਪਨ ਲੱਗਿਆ।
ਅੱਛਾ, ਬਹੁਤ ਪਿਆਰ ਆਪਣਾਪਨ ਲੱਗਿਆ। ਠੀਕ ਠੀਕ ਹੈ।
ਇੱਥੇ ਲੱਗੇ ਨਹੀਂ ਕਿ ਅਸੀਂ ਕੋਈ ਦੂਜੇ ਮੁਲਕ ਆਏ ਹਾਂ।
ਹਾਂ ਹਾਂ
ਇੱਥੇ ਆਪਣਾ ਇੰਝ ਲੱਗੇ ਜਿਵੇਂ ਆਪਣੇ ਇੱਥੇ ਆਪਣੇ ਆਪਣਾ ਸਭ ਕੁਝ ਲੱਗਦਾ ਪਿਆ।
ਹਾਂ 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 ਹਾਂ।
ਬਹੁਤ ਪਿਆਰ ਮੁਹੱਬਤ ਮਿਲੀ ਹੈ, ਬਹੁਤ ਪਿਆਰ ਮੁਹੱਬਤ।
ਜੀ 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 ਜੀ, ਸ਼ੁਕਰੀਆ ਜੀ ਬਹੁਤ ਬਹੁਤ ਜੀ। ਪੂਰਾ ਇੱਕ ਮੇਲੇ ਵਾਲਾ ਮਾਹੌਲ ਬਣਿਆ ਹੋਇਆ ਇੱਥੇ। ਆਹ ਪੂਰਾ ਚਾਰੇ ਪਾਸੇ ਰੌਣਕਾਂ ਲੱਗੀਆਂ ਆ। ਜਿਹੜੇ ਪਾਕਿਸਤਾਨੀ ਪਿੱਛੇ ਆਪਣੇ ਇੰਡੀਅਨ ਵੀ ਹੈਗੇ ਆ, ਮਿਕਸ ਆ ਇਹਦੇ ਵਿੱਚ। ਯਾਨੀ ਪਾਕਿਸਤਾਨ ਤੋਂ 150 ਬੰਦਾ ਆਇਆ ਹੋਇਆ, ਇੰਨਾ ਜ਼ਿਆਦਾ ਨਹੀਂ ਆਇਆ ਹੋਇਆ। ਤੇ ਬਾਕੀ ਸਾਰੇ ਆਪਣੇ ਇੰਡੀਅਨ ਆ, ਕੋਈ ਬਾਹਰੋਂ ਜਿੱਦਾਂ ਮੈਂ ਦੱਸਿਆ, ਕੋਈ ਬੰਗਲਾਦੇਸ਼ ਤੋਂ, ਕੋਈ ਅਫਗਾਨਿਸਤਾਨ ਤੋਂ, ਕੋਈ ਪੂਰੇ ਇੰਡੀਆ ਵਿੱਚੋਂ ਵੀ। ਹੋਰ ਅੱਗੇ ਆ ਗਏ ਥੋੜਾ। ਸਾਡੇ ਜਿਹੜੇ ਇਹ ਸਾਡੇ ਗਰੁੱਪ ਬਣਿਆ ਅਫਗਾਨਿਸਤਾਨ ਦਾ ਬਣਿਆ, ਸਾਡਾ ਅਫਗਾਨਿਸਤਾਨ ਤੋਂ ਆਏ ਬੰਦੇ, ਉਹਨਾਂ ਦੇ ਜਿੱਦਾਂ ਸੂਟ ਪਾਏ ਹੁੰਦੇ ਆ।
ਮੇਰਾ ਪਰਸਨਲ ਰੇਸ਼ ਆ।
ਆਪਣਾ ਨਾ ਭਾਜੀ ਉਹਨਾਂ ਦੇ ਘਰਾਂ ਆਏ ਅਸੀਂ ਹੁਣ, ਤੇ ਵੀਰ ਉਹਨਾਂ ਕਹਿੰਦਾ 10 ਮਿੰਟ ਘਰਾਂ ਬੈਠਦੇ ਇੱਥੇ। ਦਿਲ ਤਾਂ ਕਰਦਾ ਸੀ ਬਹੁਤ ਜ਼ਿਆਦਾ ਵੀਡੀਓ ਬਣਾਵਾਂ, ਤੁਹਾਨੂੰ ਸਾਰੀ ਚੀਜ਼ਾਂ ਦਿਖਾਵਾਂ, ਪਰ ਬਹੁਤ ਪ੍ਰੋਟੋਕਾਲ ਲੱਗੇ, ਬਹੁਤ ਸਿਕਿਉਰਿਟੀ ਲੱਗੀ ਹੋਈ, ਇਸ ਕਰਕੇ ਨਾ ਕਦੇ ਫੁਰਸਤ ਵਿੱਚ ਆਉਂਗਾ ਫਿਰ ਕਿਤੇ ਬਣਾ ਕੇ ਲੈ ਕੇ ਜਾਊਂਗਾ। ਲੋਕੀ ਦੇਖਿਆ ਭਾਈ ਲੱਖੀ, ਧੰਨ ਧੰਨ ਹੋਈ ਪਈ ਹੈ ਪੂਰੇ ਚਾਰੇ ਪਾਸੇ।
ਹਾਂ ਬਹੁਤ
ਭਾਜੀ ਕਹਿੰਦੇ ਇੱਥੇ ਨਾ ਕੋਈ ਮਸ਼ਹੂਰ ਤੁਹਾਨੂੰ ਚੀਜ਼ ਲੈ ਕੇ ਦੇਣੀ ਆ।
हाँ, हफ्ता हो गया। हल्के लोगे तो दो जगह करना। ठीक है। अब पराठा ज्यादा।
ਇਹ ਬਣਨ ਲੱਗਿਆ, ਬਣਾ ਦੇ ਬਣਾ ਦੇ ਬਣਾ ਦੇ।
पूरा है, आधा पूरा कर।
ਲੈ ਕੇ ਵਿੱਚ ਇਹਦੇ ਕੜਾਹ ਪਾਉਂਦੇ ਫਿਰ ਇੱਕ
ये भी दो दबा दो पूरी। आ भी पा दे। चल हलवा पा दे।
ਇਹਦੇ ਹਲਵਾ ਪਾਊਗਾ ਹੁਣ। ਇਹਨੂੰ ਕਹਿੰਦੇ ਕੀ ਆ ਭਾਜੀ?
हलवा पराठा।
ਹਲਵਾ ਪਰਾਠਾ। ਲਓ ਭਾਈ ਹਲਵਾ ਪਰਾਠਾ ਖਾਓ ਕੋਈ ਵਾ।
ऐसे ही दूसरी जगह करना।
ਅਸੀਂ ਸ਼ਾਪਿੰਗ ਕਰਨ ਗਏ ਨਾ ਇੱਧਰ, ਪਾਕਿਸਤਾਨ ਜਿਹੜੇ ਆਏ ਹੋਏ ਉਹਨਾਂ ਨੇ ਸ਼ਾਪਿੰਗ ਕਰਾਉਣ ਲੈ ਕੇ ਚੱਲੇ ਬੱਸ 'ਚ ਬਿਠਾ ਕੇ। ਹੁਣ ਸਾਰਾ ਬਾਜ਼ਾਰ ਬੰਦ ਕਰਤਾ, ਪੁਲਿਸ ਪੁਲਿਸ ਚਾਰੇ ਪਾਸੇ। ਇੱਕ ਆਹ ਬੱਸ ਆ ਗਈ ਇੱਧਰ ਪਿੱਛੇ, ਦੋ ਬੱਸਾਂ 'ਚ ਬਿਠਾ ਕੇ ਲੈ ਕੇ ਚੱਲੇ ਆ। ਵੀਡੀਓ ਦੇ ਵਿੱਚ ਕਿਹਾ ਸੀ ਨਾ ਇੱਥੇ ਇੱਕ ਸਥਾਨ ਆ ਸ਼ਹੀਦ ਊਧਮ ਸਿੰਘ ਦੇ ਜਿਹਦੇ ਬਣਿਆ ਹੋਇਆ, ਰਾਮ ਰਹੀਮ ਮੁਹੰਮਦ ਆਜ਼ਾਦ, ਠੀਕ ਹੈ। ਜਦੋਂ ਤੁਸੀਂ ਇੱਥੇ ਕਿਤੇ ਆਏ ਤਾਂ ਇਸ ਜਗ੍ਹਾ ਦੇ ਵਿੱਚ ਜ਼ਰੂਰ ਦਰਸ਼ਨ ਕਰਕੇ ਜਾਇਓ। ਉਹ ਸਾਹਮਣੇ ਗੁਰਦੁਆਰਾ ਸਾਹਿਬ ਮੇਨ, ਤੇ ਇਸ ਦੇ ਐ ਸਾਈਡ ਨੂੰ ਸੜਕ ਆ ਜਾਂਦੀ ਐਂ ਦੀ, ਤੇ ਇਸ ਦੇ ਨਾਲ ਹੀ ਆਪਣਾ ਜਿੱਥੇ ਰੌਜ਼ਾ ਸ਼ਰੀਫ ਦਾ ਇਹ ਸਾਈਡ ਪਰ। ਇਹ ਭਾਈ ਸਥਾਨ ਕਿਉਂ ਬਣਾਇਆ ਸੀ ਉਹਨਾਂ ਨੇ, ਪਤਾ ਕੁਛ ਥੋੜ੍ਹਾ ਜਿਹਾ ਇਹਦੇ ਬਾਰੇ ਜੀ?
ਇਹ ਜਿਹੜੇ ਆਪਣੇ ਊਧਮ ਸਿੰਘ ਸੀਗੇ, ਉਹਨਾਂ ਨਾਮ ਨਾਲ ਰਾਮ ਮੁਹੰਮਦ ਸਿੰਘ ਰੱਖਦਾ ਸੀਗਾ।
ਹਾਂਜੀ ਹਾਂਜੀ ਜੀ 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 ਜੀ
ਇਸ ਕਰਕੇ ਉਹਨਾਂ ਦੀ ਹਸਤੀਆਂ ਸੀਗੀਆਂ ਉਹ ਇੱਥੇ ਦਫਨਾਈਆਂ ਗਈਆਂ, ਹਿੱਸਾ ਇੱਕ ਹਸਤੀਆਂ ਕਿ ਪਿਆਰ ਮੁਹੱਬਤ ਬਣਿਆ ਰਹੇ ਆਪਸ ਦੇ ਵਿੱਚ।
ਇੱਥੇ ਬਣਾਏ ਸੀ। ਜੀ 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 ਦੇਖੋ ਕਿੱਡੀ, ਹਾਂ ਹਾਂਜੀ ਹਾਂਜੀ
ਆਹ ਦੇਖੋ ਲਿਖਿਆ ਵੀ ਹੋਇਆ ਰਾਮ ਮੁਹੰਮਦ ਸਿੰਘ ਆਜ਼ਾਦ।
ਹਾਂਜੀ ਹਾਂਜੀ ਦੇਖੋ ਕਿੱਡੀ ਬੜੀ ਗੱਲ ਹੈ, ਇੱਕ ਐਡਾ ਬੜੇ ਆਪਣੇ ਸ਼ਹੀਦ ਊਧਮ ਸਿੰਘ ਦੋਨੇ ਧਰਮ ਨੂੰ ਪਿਆਰ ਕਰ ਰਹੇ ਆ।
ਹਾਂ,
ਪੂਰਾ ਇੱਥੇ ਲਿਖਿਆ ਹੋਇਆ ਵੀ ਹੈਗਾ, ਤੁਸੀਂ ਇੱਥੇ ਵੀਡੀਓ ਪੋਜ਼ ਕਰਕੇ ਪੂਰਾ।
ਇੰਗਲੈਂਡ ਤੋਂ ਲਿਆਂਦੀਆਂ ਗਈਆਂ।
ਹਾਂ, ਇੰਗਲੈਂਡ ਤੋਂ ਅਸਤੇ ਲੈਂਦੇ ਗਏ ਸੀ ਉਹਨਾਂ ਦੀ। ਊਧਮ ਸਿੰਘ ਲੰਡਨ ਜਾ ਕੇ
74 ਵਿੱਚ ਰੋਜ਼ਾ ਸ਼ਰੀਫ ਵਿਖੇ ਦਫਨਾਇਆ ਗਿਆ।
1974 ਵਿੱਚ। ਠੀਕ ਹੈ, ਠੀਕ। ਇਹ ਬਹੁਤ ਵੱਡੀ ਗੱਲ ਹੈ, ਇਹ ਸਾਈਡ ਸਿੱਖਾਂ ਦਾ ਸਥਾਨ ਤੇ ਇਹ ਸਾਈਡ ਮੁਸਲਮਾਨਾਂ ਦਾ ਸਥਾਨ। ਹੁਣ ਵੀ ਹੈਗਾ ਮੀਂਹ, ਤੇ ਭਾਈ ਲੱਖੀ ਦੀ ਅਪਡੇਟ ਆਈ, ਕਹਿੰਦਾ ਸਾਰੇ ਪਾਸੇ ਮੀਂਹ ਹੈਗਾ। ਹੁਣ ਫਾਟਕ ਖੁੱਲ੍ਹ ਗਿਆ, ਅਸੀਂ ਗੱਡੀ ਪਿੱਛੇ ਖੜਾਇਆ ਹੈ। ਹੁਣ ਕਰਦੇ ਜੀ ਦਰਸ਼ਨ ਧੰਨ ਧੰਨ ਬਾਬਾ ਜੋਰਾ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸਥਾਨ।
ਠੰਡਾ ਬੁਰਜ ਸਾਹਿਬ, ਉਹ ਸਾਹਮਣੇ ਲਿਖਿਆ ਜੀ ਠੰਡਾ ਬੁਰਜ। ਠੰਡੇ ਬੁਰਜ ਤੇ ਬੈਠੀ ਮਾਤਾ ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਅੱਜ ਜਿੱਥੇ ਜੇਲ੍ਹ ਸੀ ਠੰਡੇ ਬੁਰਜ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ ਇੱਥੇ ਠੰਡੇ ਬੁਰਜ 'ਚ ਰੱਖਿਆ ਗਿਆ ਸੀ, ਉਸ ਸਥਾਨ 'ਚ ਲੈ ਦਰਸ਼ਨ ਕਰਨ। ਲਿਖਿਆ ਹੋਇਆ ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਆਹ ਸਥਾਨ ਆ ਉੱਥੇ ਜੀ ਉਚਾਈ ਤੇ। ਇੱਥੇ ਅਸੀਂ ਜੋੜੇ ਜਮ੍ਹਾਂ ਕਰਾਏ ਸੀ, ਦਰਸ਼ਨ ਕਰਕੇ ਚੱਲੇ ਹੁਣ ਫੇਰ ਉੱਥੇ ਹੀ ਆ ਗਏ। ਬਹੁਤ ਟਾਈਟ ਸਿਕਿਉਰਿਟੀ ਲੱਗੀ ਹੋਈ ਸੀ। ਅਸੀਂ ਦੋ ਨਾਕੇ ਪਾਰ ਕਰਕੇ ਮਸੀਓ ਸਾਨੂੰ ਲੰਘਣ ਦਿੱਤਾ ਬਾਈਆਂ ਨੇ। ਇੱਕ ਵਾਰ ਪੁਲਿਸ ਵਾਲਾ ਤਾਂ ਅੜੇ ਗਿਆ, ਕਹਿੰਦਾ ਜਾਣੇ ਨਹੀਂ ਦੇਣਾ ਹੈਗਾ। ਉਹ ਮੈਂ ਕਿਹਾ ਜਾਣ ਦੇ ਬਾਈ ਯਾਰ। ਫਿਰ ਪਿਛਲੇ ਸਾਲ ਵਾਲੀ ਵੀਡੀਓ ਕੱਢ ਕੇ ਦਿਖਾਈ, ਮੈਂ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਤੇ ਯਾਰ ਅਸੀਂ ਵੀਡੀਓ ਬਣਾਉਣ ਚੱਲੇ ਆਂ ਵੀ ਉੱਧਰ ਨੂੰ ਕਿੱਥੇ ਘੁੰਮ ਕੇ ਜਾ ਕੇ ਬਹੁਤ ਗੇੜ ਪੈ ਜਾਣਾ, ਤਾਂ ਕਿਤੇ ਜਾ ਕੇ ਸਾਨੂੰ ਇੱਥੇ ਲੰਘਣ ਦਿੱਤਾ। ਹੁਣ ਅਸੀਂ ਆ ਗਏ ਪੱਪੂ ਕੁਲਚਾ ਵਾਲੇ ਕੋਲ, ਲਾਡੀ ਭਾਜੀ ਨੇ ਖਿਲਾਏ ਤੇ ਇਹਦੇ ਕੋਲ ਖਾ ਕੇ ਆਈਏ ਤੇ ਮੈਂ ਖਲਵਾ ਕੇ ਆਉਂਦਾ। ਮੈਂ ਦੋ ਦੋ ਬਹੁਤ ਹੈ।
ਦੇਖਦੇ ਪਤਾ ਇੱਕ ਖਾ ਕੇ ਕਈ ਵੈਰਾਈਟੀਆਂ ਕੁਲਚੇ ਇਹਦੇ ਪਾ।
ਹਾਂ ਦੇਖ ਚੱਲੇ, ਕਿਹੜਾ ਕਿਹੜਾ ਖਾਣਾ ਫਿਰ?
ਜਾ ਕੇ ਦੇਖਦੇ ਆ ਕੋਈ ਹੁਣ ਪਿੰਡ ਤੋਂ।
ਬਟਰ ਕੁਲਚਾ। ਪੱਪੂ ਤੇਰੇ ਹੀ ਨਾਮ ਹੈ?
ਹਾਂਜੀ ਹਾਂਜੀ ਹਾਂਜੀ, ਮੇਰੇ ਹੀ ਨਾਲ
ਆ ਦੇਖ ਲਓ ਭਾਈ ਬਸੀ ਪਠਾਣੇ ਵਾਲੇ ਪੱਪੂ ਨੂੰ। ਪਾਣੀ ਆ ਗਿਆ ਤੇਰੇ ਕੁਲਚੇ ਦੇਖ ਕੇ ਬਾਈ।
ਹਾਂ।
ਬਾਈ ਜੀ ਡੇਢ ਡੇਢ ਖਾਦਾ ਕੁਲਚਾ,
ਤਸੱਲੀ ਹੋ ਗਈ।
ਤਸੱਲੀ ਹੋ ਗਈ। ਬਹੁਤ ਸਵਾਦ ਬਣਾਉਂਦਾ ਬਾਈ। ਬਸੀ ਵਿੱਚ ਆਏ ਤਾਂ ਜ਼ਰੂਰ ਖਾ ਕੇ ਜਾਇਓ। ਮੇਰੇ ਹੁੰਦੀ ਹੁੰਦੀ ਉਹ ਘੱਟੋ ਘੱਟ 50-60 ਵੇਚਤੇ ਨੇ, ਇੰਨੇ ਚੱਲਦੇ ਆ।
ਨਾਲੇ ਮੀਂਹ ਪੈ ਰਿਹਾ ਪੂਰਾ।
ਨਾਲੇ ਪੂਰਾ ਮੀਂਹ ਪੈ ਰਿਹਾ, ਜੇ ਮੀਂਹ ਨਾ ਪੈਂਦਾ ਸ਼ਾਇਦ ਫਿਰ ਕਿੰਨੀ ਭੀੜ ਹੋਣੀ ਸੀ ਹਾਲੇ।
ਹਾਂ,
ਮੈਂ ਭੀੜ ਇੱਧਰ ਵੀ ਕਾਫੀ ਲੱਗੀ ਹੋਈ ਆ, ਮਾਮੂ ਕੋਲ ਵੀ ਲੱਗੀ ਹੋਈ ਆ।
ਭੀੜ ਮਾਮੂ ਕੋਲ ਵੀ ਲੱਗੀ ਹੋਈ ਆ। ਚਲੋ ਜਦੋਂ ਵੀ ਆਏ ਦੋਨਾਂ ਦੇ ਟੇਸਟ ਕਰੋ।
ਬਾਈ ਦੋਨਾਂ ਟੇਸਟ ਕਰੋ। ਅਸੀਂ ਤਾਂ ਬਾਈ ਇਹਦੇ ਖਾਦੇ, ਅਸੀਂ ਤਾਂ ਇਹਦੀ ਕਿਹੜੇ ਤੇ ਬਹੁਤ ਸਵਾਦ ਤੇ ਇੱਕ ਨੰਬਰ।
ਹਾਂ।
ਆਹ ਫੜੀ ਸਬਜ਼ੀ ਆ,
ਹਾਂਜੀ।
ਇਹ ਹੋਰ ਸਮਾਨ ਵੀ ਕੱਢ ਲਓ।
ਕੁੰਡਾ ਲਾ ਕੇ ਨਾ ਸਮਾਨ ਚੱਕ ਕੇ ਲੈ ਕੇ ਗਏ ਤੇ
ਸਪੈਸ਼ਲ ਚੀਜ਼ ਖਿਲਾਉਂਦਾ ਮੈਂ
ਮੇਰੇ ਵਾਸਤੇ।
ਅੱਜ, ਪਾਕਿਸਤਾਨੀ ਮੇਲੇ ਚੋਂ ਲੈ ਕੇ ਆਇਆ ਚੀਜ਼ਾਂ ਮੈਂ। ਇਹ ਪਾਕਿਸਤਾਨੀ ਦਾ ਮੇਲਾ ਲੱਗਿਆ ਹੋਇਆ ਸੀ, ਉੱਥੋਂ ਲੈਂਦੇ ਚੀਜ਼ਾਂ ਮੈਂ। ਕਰਨਵੀਰ ਨੂੰ ਪੁੱਛੀ ਜਾਂਦੇ ਕਰਨਵੀਰ ਕਿੱਥੇ ਆ ਬੈਠਾ ਬਾਈ ਕਰਨਵੀਰ। ਇਹ ਰੋਜ਼ ਹਾਜ਼ਰੀ ਲਾਉਣ ਆਉਂਦਾ ਹੋਣਾ ਨਾ। ਕੱਲ ਆਇਆ ਤਾਂ ਕੱਲ ਵੀ ਆਇਆ ਤਾ। ਤੇਰੇ ਵਾਸਤੇ ਮੈਂ ਚੀਜ਼ਾਂ ਲੈ ਕੇ ਆਇਆ ਪਾਕਿਸਤਾਨ ਤੋਂ, ਪਾਕਿਸਤਾਨ ਦੇ ਬੰਦੇ ਆ, ਉਹਨਾਂ ਨੇ ਤੇਰੇ ਵਾਸਤੇ ਚੀਜ਼ਾਂ ਭੇਜੀਆਂ। ਹੋਰ ਦੇ ਕੇ ਆਊ ਤੇਰੀ ਮੰਮੀ ਹੁਣ। ਲਿਆ ਵੀ ਛੇਤੀ ਛੇਤੀ ਮੁੰਡੇ ਨੂੰ। ਲੈ ਵੀ ਆ ਗਿਆ ਤੇਰਾ ਹਿੱਸਾ।
ਇਹ ਹੈ ਪੂਰੀ, ਇਹ ਹੈਗਾ ਹਲਵਾ, ਪੂਰੀ ਹਲਵਾ।
ਪੂਰੀ ਕਰ।
ਹਾਂ, ਪੂਰੀ ਹਲਵਾ ਬਹੁਤ ਸਵਾਦ ਆ, ਖਾ ਕੇ ਦੇਖ।
ਹਾਂ, ਬਹੁਤ ਸਵਾਦ ਹੈ, ਖਾ ਕੇ ਦੇਖ।
ਕੜਾਹ ਨਾਲ ਵਿੱਚ ਕੜਾਹ ਨਾਲ ਲਾ ਕੇ ਖਾਈਦੀ ਹੁੰਦੀ ਇਹ।
ਇੱਕ ਕੜਾਹ ਦੀ ਬੁਰਕੀ ਨਾਲ।
ਕੜਾਹ ਦੀ ਬੁਰਕੀ ਨਾਲ ਵਿੱਚ ਨਾ
ਨਮਕੀਨ ਆ।
ਨਮਕੀਨ ਹੈ।
ਕੜਾਹ ਨਾਲ ਖਾ ਕੇ ਦੇਖ ਵਿੱਚ, ਹਾਂ, ਵਿੱਚ ਨਾ ਕੜਾਹ ਲਾ ਕੇ।
ਇਹ ਦੇਖ ਕਿੰਨਾ ਸਵਾਦ ਲੱਗਣਾ ਹੁਣ।
ਹਾਂ ਹਾਂ, ਟੇਸਟੀ।
ਟੇਸਟੀ।
ਹਾਂ, ਕਿਹਦੇ ਕਿਹਦੇ ਨਾਲ ਗੱਲਾਂ ਕਰ ਰਹੇ ਆ?
ਮੈਂ ਆਪਣਾ ਸ਼ੁਗਲ ਮੇਲਾ ਕਰ ਰਿਹਾ। ਮੈਂ ਆਪਣੀ ਮੈਂ ਆਪਣੀ।
ਕਿਹਦੇ ਨਾਲ ਗੱਲਾਂ ਕਰ ਰਹੇ ਆ? ਅੱਛਾ, ਦੇਖ ਲੈ, ਫੜ ਲਿਆ ਫਿਰ ਅੱਜ।
ਨਾ ਨਾ, ਫੜਨੇ ਨੂੰ ਕਿਤੇ ਮੈਂ ਕਿਤੇ ਸ਼ਰਾਬੀ ਲਾਈਟ ਨਹੀਂ ਸੀ ਆ, ਚਿਰਾਗ ਵਾਲਿਆ।
ਹਾਂ, ਅੱਛਾ ਅੱਛਾ।
ਮੈਂ ਇਹਨੂੰ ਕਿਹਾ, ਮੈਂ ਕਿਹਾ ਡੈਡੀ ਨੂੰ ਕਿਹਾ ਮੈਂ ਵੀ ਮੈਨੂੰ ਕਿ ਚਿਰਾਗ ਲਿਆ ਕੇ ਦੇ ਦੇ।
ਗੁੱਜਰ ਬਾਈ ਮੋਟਰ ਦੇ ਉੱਪਰ ਢੋਲੇ ਦੀਆਂ ਲਾ ਰਿਹਾ, ਇਕੱਲਾ ਹੀ ਬੈਠਾ ਆਪਣੇ ਨਾਲ ਗੱਲਾਂ ਕਰ ਰਿਹਾ। ਤੇ ਅੱਜ ਨਾ ਜਦੋਂ ਮੈਂ ਹੁਣ ਮੋਟਰ ਪਰ ਤੇ ਆ ਰਿਹਾ ਤਾਂ ਹਨੇਰਾ ਹੋ ਗਿਆ, 8:30 ਹੋ ਚੁੱਕਿਆ। ਸਾਹਮਣੇ ਨਾ ਪਹਾੜ ਦਿਖ ਰਹੇ ਤੇ ਇੰਨਾ ਕਲਾਈਮੇਟ ਚੇਂਜ ਹੋ, ਬੱਦਲ ਪੈਣ ਤੋਂ ਬਾਅਦ ਨਾ ਜਦੋਂ ਮੌਸਮ ਸਾਫ਼ ਹੋ ਜਾਂਦਾ, ਇਹ ਕਦੇ ਕਦੇ ਪਹਾੜ ਦਿਖਦੇ ਹੁੰਦੇ ਸਾਡੇ ਸਾਹਮਣੇ। ਹੁਣ ਇਹ ਨਹੀਂ ਪਤਾ ਕਸੌਲੀ ਵਾਲਾ ਤਾਂ ਮੈਨੂੰ ਪਤਾ ਇਹ ਸਾਈਡ ਦੇ ਕਸੌਲੀ, ਜਿਹੜੇ ਦੂਜੀ ਸਾਈਡ ਵਾਲਾ ਉਹ ਪਤਾ ਨਹੀਂ ਕਿਹੜੀ ਸਾਈਡ ਦੇ ਪਹਾੜ ਦਿਖਦੇ ਆ, ਜਿਹੜੇ ਦੂਜੇ ਕਸੌਲੀ ਤੇ ਇਹ ਸਾਈਡ ਵਾਲੇ ਪਹਾੜ ਆਪਣੇ ਚੰਡੀਗੜ੍ਹ ਦੇ ਉੱਪਰ ਨੂੰ। ਅਤੇ ਲਾਈਟਾਂ ਰੰਗ ਬਿਰੰਗੀਆਂ ਜਿਹੀਆਂ ਬੜਾ ਸੋਹਣਾ ਝਿਲਮਿਲ ਝਿਲਮਿਲ ਜਿਹੇ ਕਰਦੇ। ਹੁਣ ਜੇ ਤਾਂ ਮੈਂ ਆਪਣੇ ਕੋਠੇ ਪਰ 'ਤੇ ਹੁਣ ਇੱਥੇ ਚੜ੍ਹ ਕੇ ਦਿਖਾ ਨਹੀਂ ਸਕਦਾ, ਇੰਨੀ ਦੂਰ ਇੰਨਾ ਜ਼ੂਮ ਵੀ ਨਹੀਂ ਹੋਣਾ ਤਾਂ ਕੈਮਰੇ ਦਾ। ਅਤੇ ਅੱਜ ਬਾਈ ਬੜਾ ਪਿਆਰ ਸਤਿਕਾਰ ਮਿਲਿਆ ਉਹਨਾਂ ਦੀ, ਕੋਈ ਚੀਜ਼ਾਂ ਮੈਂ ਉੱਥੇ ਦਿਖਾਈਆਂ ਨਹੀਂ ਦਿਖਾਈਆਂ। ਅਤੇ ਜਿੱਥੋਂ ਪਾਕਿਸਤਾਨੀ ਆਏ ਸੀ ਮਿਲੇ ਇੱਕ ਨੂੰ ਮੈਂ ਬੱਸ ਵਿੱਚ ਹੈਲੋ ਹਾਈ ਵੀ ਕੀਤੀ, ਜਦੋਂ ਸਾਨੂੰ ਕਰਦੇ ਮੈਂ ਵੀ ਉਹਨਾਂ ਨੂੰ ਕਰਿਆ, ਉਹਨਾਂ ਨੇ ਸਾਨੂੰ ਹਾਏ ਹਾਏ ਕੀਤੀ ਫਿਰ। ਅਤੇ ਹੁਣ ਧੰਨਵਾਦ ਜੀ। ਅਤੇ ਕੱਲ੍ਹ ਨੂੰ ਦੇਖਦੇ ਘਰ ਦੇਖਣ ਜਾਣਾ, ਜਿਹੜੇ ਬੰਦੇ ਨੇ ਟਾਈਲਾਂ ਲਵਾਈਆਂ ਉਹ ਦੇਖਣੀ, ਉਹਦਾ ਆਪਾਂ ਵੀਡੀਓ ਬਣਾਵਾਂ, ਦੇਖਦੇ ਉਹਨਾਂ ਦਾ ਕਿਆ ਰਿਵਿਊ ਉਹਨਾਂ ਦਾ ਬੰਦਿਆਂ ਦਾ। ਇੱਕ ਬੰਦਾ ਲਾ ਵੀ ਰਿਹਾ, ਇੱਕ ਬੰਦੇ ਘਰ ਵੀ ਜਾ ਕੇ ਆਉਣਾ ਜਿਹਦੇ ਲੱਗੇ ਹੋਈਆਂ। ਅਤੇ ਧੰਨਵਾਦ ਜੀ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਲਾਈਕ, ਸ਼ੇਅਰ, ਕਮੈਂਟ, ਬਹੁਤ ਪਿਆਰ ਸਤਿਕਾਰ ਦਿਓ, ਖਿੱਚ ਕੇ ਰੱਖਾਂਗੇ ਕੰਮ ਆਪਾਂ। ਤੁਸੀਂ ਉਹ ਘਰ ਪਾਉਣਾ, ਬੜੀਆਂ ਚੀਜ਼ਾਂ ਮਿਲੀ ਜਾਂਦੀਆਂ ਵਿੱਚ, ਜਿੱਦਾਂ ਅੱਜ ਸੁਬਾਹ ਜਿਹੜਾ ਇੱਟਾਂ ਨੂੰ ਉਹ ਲੱਗਿਆ, ਇੱਦਾਂ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਤੁਹਾਡੇ ਵੱਲ ਅਤੇ ਆ ਜਾਂਦੀ ਹੈ। ਤੁਹਾਨੂੰ ਬੈਠ ਕੇ ਵੀਡੀਓ ਦੇਖਿਓ ਕੋਈ ਨਾ ਕੋਈ, TV ਲੱਗ ਗਿਆ ਆਪਣਾ ਉੱਧਰ। ਧੰਨਵਾਦ ਜੀ, ਲਾਈਕ, ਸ਼ੇਅਰ, ਕਮੈਂਟ।